ਜਿਹੜਾ ਭੇਡ ਬੱਕਰੀ ਪਾਲਣਾ ਹੈ, ਇਹ ਇੱਕ ਛੁਪਿਆ ਹੋਇਆ ਖਜ਼ਾਨਾ ਹੈ ਜੋ ਕਿ ਤੁਹਾਡੀ ਜ਼ਿੰਦਗੀ ਦੀ ਕਾਮਯਾਬੀ ਦੀ ਚਾਬੀ ਬਣ ਸਕਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਟੌਪਿਕ ਬਾਰੇ ਜੋ ਨਾ ਸਿਰਫ ਇੱਕ ਇੰਡੀਆ ਦੇ ਲਈ ਸਗੋਂ ਪੂਰੇ ਵਰਲਡ ਦੇ ਵਾਸਤੇ ਮਹੱਤਵਪੂਰਨ ਹੈ, ਜੋ ਕਿ ਹੈ goat ਤੇ sheep farming. ਇਹ ਤੁਸੀਂ ਜਾਣਦੇ ਹੋ ਕਿ ਪੂਰੇ ਵਰਲਡ ਦੇ ਵਿੱਚ ਜਿਹੜਾ ਭੇਡ ਬੱਕਰੀ ਪਾਲਣਾ ਹੈ, ਇਹ ਇੱਕ ਉੱਭਰਦਾ ਹੋਇਆ ਖੇਤਰ ਹੈ, ਇੱਕ ਉਦਯੋਗ ਬਣ ਚੁੱਕਾ। ਇਸ ਦੇ ਵਿੱਚ ਇੰਡੀਆ ਨੂੰ ਕਿਵੇਂ ਮੌਕੇ ਮਿਲ ਰਹੇ ਨੇ ਉੱਭਰਨ ਦੇ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸੇ ਚੀਜ਼ ਦੇ ਉੱਤੇ ਚਰਚਾ ਕਰਾਂਗੇ ਕਿ ਇੰਡੀਆ ਦਾ ਭੇਡ ਬੱਕਰੀ ਪਾਲਣ ਦੇ ਵਿੱਚ ਕਿ ਕਿੱਦਾਂ ਦਾ ਮਹੱਤਵ ਹੈ, ਇਹਦੀ ਕੀ ਸਥਿਤੀ ਹੈ। ਆਓ ਸ਼ੁਰੂ ਕਰਦੇ ਹਾਂ ਇੱਕ ਬਹੁਤ ਹੀ ਸ਼ਾਨਦਾਰ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੂਰੇ ਜਿਹੜਾ ਵਰਲਡ ਹੈ ਇਹਦੇ ਵਿੱਚ ਭੇਡਾਂ ਬੱਕਰੀਆਂ ਦਾ ਕੀ ਹੈ, ਮੰਨ ਲਓ ਮਹੱਤਵ ਕੀ ਹੈ। ਜਿਹੜੀਆਂ ਭੇਡਾਂ ਤੇ ਬੱਕਰੀਆਂ ਨੇ, ਇਹਨਾਂ ਤੋਂ ਜਿਹੜੀਆਂ ਚੀਜ਼ਾਂ ਬਣਦੀਆਂ ਨੇ ਉਹਨਾਂ ਦੀ ਪੂਰੇ ਵਰਲਡ ਦੇ ਵਿੱਚ ਹੀ ਅਹਿਮੀਅਤ ਹੈ। ਭੇਡਾਂ ਬੱਕਰੀਆਂ ਪੂਰੇ ਵਰਲਡ ਦੇ ਵਿੱਚ ਮਾਸ, ਉੱਨ ਅਤੇ ਦੁੱਧ ਦੇ ਲਈ ਪਾਲੀਆਂ ਜਾਂਦੀਆਂ ਨੇ। ਜਿਹੜੀਆਂ ਭੇਡਾਂ ਨੇ ਉਹਨਾਂ ਤੋਂ ਉਤਪਾਦ ਬਣਾਏ ਜਾਂਦੇ ਨੇ, ਉਤਪਾਦ ਜਿਵੇਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਜਿਵੇਂ ਉੱਨ ਹੈ, ਇਹ ਸਭ ਤੋਂ ਵੱਡੀ ਮੰਗ ਵਾਲਾ ਉਤਪਾਦ ਹੈ, ਸਭ ਤੋਂ ਕੀ ਹੈ ਵੱਧ ਇਹ ਚੀਜ਼ ਹੈ। ਭਾਵੇਂ ਇਸ ਦੀ ਇੰਡੀਆ ਦੇ ਵਿੱਚ ਇੰਨੀ ਮੰਗ ਨਹੀਂ ਹੈ, ਪਰੰਤੂ ਇਹ ਕੀ ਹੈ ਵਰਲਡ ਲੈਵਲ 'ਤੇ ਇੱਕ ਸ਼ਾਨਦਾਰ ਲੁੱਕ ਦਿੰਦਾ। ਇਹ ਜਿਹੜੀ ਫੈਸ਼ਨ ਇੰਡਸਟਰੀ ਹੈ, ਜਿੱਥੇ ਚੀਜ਼ਾਂ ਬਣਦੀਆਂ ਨੇ, ਕੱਪੜਾ ਬਣਦਾ, ਉਹਨਾਂ ਦੇ ਵਾਸਤੇ ਇਹ ਬਹੁਤ ਜ਼ਿਆਦਾ ਕੀ ਹੈ ਲਾਭਦਾਇਕ ਚੀਜ਼ ਹੈ ਜਿਹੜੀ ਉੱਨ ਹੈ। ਹੁਣ ਕੀ ਹੈ ਮਾਸ, ਜਿਹੜਾ ਭੇਡਾਂ ਦਾ ਮਾਸ ਹੈ ਉਹ ਵੀ ਪੂਰੇ ਕੀ ਹੈ ਵਰਲਡ ਦੇ ਵਿੱਚ ਸਪੈਸ਼ਲ ਜਿਹੜੀਆਂ ਕੰਟਰੀਆਂ ਨੇ ਉਹਨਾਂ ਦੇ ਵਿੱਚ ਇਹੀ ਚੀਜ਼ ਖਾਧੀ ਜਾਂਦੀ ਹੈ। ਉਹ ਭਾਵੇਂ ਇੰਡੀਆ ਦੇ ਵਿੱਚ ਮੰਨ ਲਓ, ਭਾਵੇਂ ਜਿਹੜਾ ਆਪਣੇ ਜਿਵੇਂ ਜੰਮੂ ਹੈ, ਸ਼੍ਰੀਨਗਰ ਹੈ, ਲੇਹ ਲਦਾਖ ਹੈ, ਉੱਥੇ ਖਾਧਾ ਜਾਂਦਾ। ਜਿਹੜੇ ਖਾੜੀ ਮਤਲਬ ਮੁਲਕ ਨੇ, ਜਿਹੜੇ ਮੁਸਲਮਾਨਾਂ ਦੇ ਮੁਲਕ ਨੇ, ਉੱਥੇ ਇਹਨੂੰ ਖਾਧਾ ਜਾਂਦਾ। ਤਾਂ ਉੱਥੇ ਉਹ ਸਪੈਸ਼ਲ ਕੀ ਹੈ, ਉੱਥੇ ਕੀ ਹੈ ਭੇਡ ਹੀ ਚੱਲਦੀ ਹੈ। ਜਿਹੜੀਆਂ ਬੱਕਰੀਆਂ ਨੇ ਉਹਨਾਂ ਤੋਂ ਦੁੱਧ ਦਾ ਕੰਮ ਲਿਆ ਜਾਂਦਾ। ਜਿਵੇਂ ਬੱਕਰੀ ਦੀ ਕੀ ਹੈ ਦੁੱਧ ਦੀ ਮੰਗ ਵੱਧਦੀ ਜਾ ਰਹੀ ਹੈ ਰੋਜ਼ ਰੋਜ਼ ਕਰਕੇ, ਕੀ ਹੈ ਇਸ ਦੀ ਦੁੱਧ ਦੀ ਮੰਗ ਵਧ ਰਹੀ ਹੈ, ਕਿਉਂਕਿ ਇਹਦੇ 'ਚ ਇੱਦਾਂ ਦੇ ਗੁਣ ਹੁੰਦੇ ਨੇ ਜਿਹੜੇ ਆਪਾਂ ਨੂੰ ਹੋਰ ਕਿਸੇ ਚੀਜ਼ ਦੇ ਵਿੱਚ ਨਹੀਂ ਮਿਲਦੇ। ਤੇ ਇਹਨਾਂ ਦੀ ਮਾਸ ਦੀ ਮੰਗ ਵੀ ਜ਼ਿਆਦਾ, ਬੱਕਰੀ ਦੇ ਨਾਲੋਂ ਭੇਡਾਂ ਦੇ ਮਾਸ ਦੀ ਮੰਗ ਜ਼ਿਆਦਾ, ਉਹ ਭਾਵੇਂ ਇੰਡੀਆ, ਉਹ ਭਾਵੇਂ ਕੀ ਹੈ ਬਾਹਰਲੇ ਮੁਲਕ। ਵੱਡੇ ਅੰਤਰਰਾਸ਼ਟਰੀ ਮਾਰਕੀਟਾਂ ਦੇ ਵਿੱਚ ਇਸ ਦੀ ਬਹੁਤ ਜ਼ਿਆਦਾ ਮੰਗ ਵੱਧ ਰਹੀ ਹੈ। ਜਿਵੇਂ ਜਿਹੜੇ ਯੂਰਪ ਹੈ ਜਾਂ ਪੂਰਬੀ ਜਿਹੜੀਆਂ ਕੰਟਰੀਆਂ ਨੇ, ਉਹਨਾਂ ਦੇ ਵਿੱਚ ਜਿਹੜੀਆਂ ਭੇਡਾਂ ਬੱਕਰੀਆਂ ਦੇ ਜਿਹੜੇ ਉਤਪਾਦ ਨੇ ਉਹਨਾਂ ਦੀ ਮੰਗ ਜ਼ਿਆਦਾ ਹੈ। ਅਫਰੀਕਾ ਦੇ ਵਿੱਚ ਮਾਂਸ ਅਤੇ ਜਿਹੜੀਆਂ ਦੁੱਧ ਤੋਂ ਚੀਜ਼ਾਂ ਕੀ ਬਣਦੀਆਂ ਨੇ, ਬੱਕਰੀ ਦੇ ਦੁੱਧ ਤੋਂ ਜਾਂ ਭੇਡ ਦੇ ਦੁੱਧ ਤੋਂ, ਜਿਸ ਦੇ ਨਾਲ ਕੀ ਹੈ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ। ਉਸ ਦੇ ਮਾਂਸ ਦੀ ਮੰਗ ਵੀ ਜ਼ਿਆਦਾ ਅਫਰੀਕਾ ਦੇ ਵਿੱਚ, ਫਿਰ ਜਾਂ ਜਿਹੜੇ ਮੁਸਲਮਾਨ ਕੰਟਰੀਆਂ ਨੇ ਉਹਨਾਂ ਦੇ ਵਿੱਚ। ਹੁਣ ਜੇਕਰ ਆਪਾਂ ਭਾਰਤ ਦੀ ਗੱਲ ਕਰੀਏ, ਇਹਦੇ ਲਈ ਕੀ ਹੈ ਭੇਡ ਬੱਕਰੀ ਪਾਲਣ ਇੰਨਾ ਮਹੱਤਵ ਕਿਉਂ ਹੈ? ਜੇਕਰ ਆਪਾਂ ਇੰਡੀਆ ਦੀ ਖੇਤੀਬਾੜੀ ਗੱਲ ਕਰੀਏ, farming ਦੀ ਗੱਲ ਕਰੀਏ, ਉਹਦੇ 'ਚ ਭੇਡ ਬੱਕਰੀ ਪਾਲਣ ਦਾ ਬਹੁਤ ਜ਼ਿਆਦਾ ਹਿੱਸਾ ਹੈ। ਹੈ ਭਾਰਤ ਦੇ ਵਿੱਚ ਇੱਕ ਕੀ ਹੈ ਵੱਡਾ ਕੀ ਹੈ ਖੇਤੀਬਾੜੀ ਕੰਟਰੀ ਹੈ ਇਹ। ਇੱਥੇ ਕੀ ਹੈ ਜਿਹੜੀਆਂ ਭੇਡਾਂ ਬੱਕਰੀਆਂ ਦਾ ਪਾਲਣ ਹੈ ਬਹੁਤ ਹੀ ਮਹੱਤਵਪੂਰਨ ਭੂਮਿਕਾ ਲੈ ਕੇ ਆਉਂਦਾ। ਪੂਰੇ ਇੰਡੀਆ ਦੇ ਵਿੱਚ ਖੁਰਾਕ ਹੁੰਦੀ ਹੈ, ਜਿਹੜਾ ਹਰਾ ਚਾਰਾ ਹੈ, ਜਿਸ ਦੇ ਨਾਲ ਭੇਡਾਂ ਨੂੰ ਪਾਲਿਆ ਜਾਂਦਾ, ਉਹ ਆਸਾਨੀ ਦੇ ਨਾਲ ਮਿਲ ਜਾਂਦਾ। ਇਸੇ ਕਰਕੇ ਇਹਨੂੰ ਆਪਾਂ ਇੱਥੇ ਵੱਡੇ ਪੱਧਰ 'ਤੇ ਲਿਜਾ ਸਕਦੇ ਹਾਂ। ਜਿਵੇਂ ਭੇਡਾਂ ਬੱਕਰੀਆਂ ਦੇ ਵਿੱਚ ਮਾਂਸ, ਉੱਨ ਅਤੇ ਦੁੱਧ ਹੁੰਦਾ, ਠੀਕ ਹੈ, ਇਸ ਦੀ ਮੰਗ ਬਹੁਤ ਜ਼ਿਆਦਾ ਵੱਧ ਰਹੀ ਹੈ। ਇੰਡੀਆ ਵਿੱਚ ਬੱਕਰੀ ਦੁੱਧ ਅਤੇ ਮਾਂਸ ਦੇ ਲਈ ਕੀ ਹੈ ਪਾਲੀ ਜਾਂਦੀ ਹੈ, ਜਿਹੜੀ ਕੀ ਹੈ ਭੇਡ ਹੈ ਉਹ ਵੀ ਕੀ ਹੈ ਮਾਂਸ ਦੇ ਲਈ ਪਾਲੀ ਜਾਂਦੀ ਹੈ। ਤਾਂ ਇਸ ਦੇ ਕਰਕੇ ਜਿਵੇਂ ਹੋਰ ਜਿਹੜੇ ਮੁਲਕ ਨੇ ਉੱਥੇ ਆਪਾਂ ਇਸ ਨੂੰ ਕੀ ਐਕਸਪੋਰਟ ਕਰ ਸਕਦੇ ਹਾਂ, ਉਹਨਾਂ ਦੀ ਮੰਗ ਭਾਵੇਂ ਇੰਡੀਆ ਦੇ ਵਿੱਚ ਨਹੀਂ ਹੈ, ਪਰੰਤੂ ਇਸ ਦੀ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਮੰਗ ਹੈ, ਜਿਸ ਦੇ ਨਾਲ ਇਸ ਤੋਂ ਵੱਖਰੀਆਂ ਵੱਖਰੀਆਂ ਚੀਜ਼ਾਂ ਬਣਦੀਆਂ ਨੇ, ਜਿਵੇਂ ਸਵੈਟਰ ਹੈ, ਇੱਦਾਂ ਦੀਆਂ ਚੀਜ਼ਾਂ ਇਸ ਤੋਂ ਬਣਦੀਆਂ ਨੇ ਜੋ ਕਿ ਉਹਨਾਂ ਦੇ ਉਦਯੋਗ ਦੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ। ਅਤੇ ਉਸ ਤੋਂ ਅੱਗੇ ਗੱਲ ਕਰੀਏ ਕਿ ਇਹ ਮਹੱਤਵਪੂਰਨ ਨਸਲਾਂ ਦੀ, ਜਿਹੜੀਆਂ ਬਿਹਤਰੀਨ ਨਸਲਾਂ ਦੀ ਅਤੇ ਖੇਤੀਬਾੜੀ ਦੇ ਵਿੱਚ ਮਾਡਰਨ ਚੀਜ਼ਾਂ ਦੀ, ਭਾਰਤ ਦੇ ਵਿੱਚ ਉਤਪਾਦਕ ਤੌਰ 'ਤੇ ਕਿ ਵੱਖਰੀਆਂ ਵੱਖਰੀਆਂ ਕੀ ਨਸਲਾਂ ਨੇ, ਭਾਵੇਂ ਉਹ ਭੇਡਾਂ ਦੀਆਂ ਨੇ ਭਾਵੇਂ ਉਹ ਬੱਕਰੀਆਂ ਦੀਆਂ ਨੇ। ਜਿਵੇਂ ਕਿ ਇਹ ਸਭ ਤੋਂ ਜਿਹੜੀ ਚੰਗੀ ਨਸਲ ਹੈ ਮੀਟ ਦੇ ਲਈ ਪਾਲੀ ਜਾਂਦੀ ਹੈ ਜਾਂ ਬੱਚੇ ਵੱਧ ਦੇਣ ਦੇ ਲਈ ਪਾਲੀ ਜਾਂਦੀ ਹੈ, ਉਹ ਹੈਗੀ ਹੈ ਜਮਨਾਪੁਰੀ। ਜੇਕਰ ਬੱਕਰੀਆਂ ਦੇ ਵਿੱਚ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪਾਲੀ ਜਾਂਦੀ ਹੈ ਬੀਟਲ। ਤਾਂ ਇਸ ਕਰਕੇ ਕੀ ਹੈ ਇਹ ਇੰਡੀਆ ਦੇ ਵਿੱਚ ਕੀ ਹੈ ਇਹ ਕਿ ਚੰਗੀਆਂ ਨਸਲਾਂ ਮਿਲਦੀਆਂ ਕਿ ਜਿਨ੍ਹਾਂ ਨੂੰ ਪਾਲ ਕੇ ਆਪਾਂ ਹੋਰ ਕੀ ਹੈ ਬਿਹਤਰ ਪੱਧਰ 'ਤੇ ਕੀ ਹੈ ਜਾ ਸਕਦੇ ਹਾਂ। ਅੱਜ ਕੱਲ੍ਹ ਭੇਡਾਂ ਬੱਕਰੀਆਂ ਦੇ ਪਾਲਣ ਦੇ ਵਿੱਚ ਮਾਡਰਨ ਤੌਰ 'ਤੇ ਜਿਹੜੀ ਟੈਕਨੋਲੋਜੀ ਹੈ ਇਹਦੇ ਵਿੱਚ ਆ ਜਾਂਦਾ, ਜਿਵੇਂ ਕੀ ਹੈ ਮੰਨ ਲਓ ਮੈਡੀਸਨ ਹੈ, ਇਹਨਾਂ ਦੀ ਖੁਰਾਕ ਹੈ ਜਾਂ ਮਸ਼ੀਨਰੀ ਹੈ, ਇਹਨੇ ਵੀ ਬਹੁਤ ਵੱਡਾ ਕੀ ਹੈ ਸਹਾਰਾ ਲਾਇਆ, ਜਿਹਦੇ ਨਾਲ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਆਜੜੀ ਪਾਲਦੇ ਸੀਗੇ ਉਹਦੇ ਨਾਲ ਹੁਣ ਇਹ ਕੀ ਇੱਕ ਵੱਖਰੀ ਚੀਜ਼ ਬਣ ਰਹੀ ਹੈ। ਆਜੜੀ ਤੋਂ ਇਹ ਕੀ ਹੈ ਬਿਜ਼ਨਸ ਦਾ ਰੂਪ ਲੈ ਰਹੀ ਹੈ। ਪੂਰੇ ਕੀ ਹੈ ਮੰਨ ਲਓ ਵਰਲਡ ਲੈਵਲ 'ਤੇ ਭੇਡਾਂ ਬੱਕਰੀਆਂ ਪਾਲਣ ਦੇ ਵਿੱਚ ਕੀ ਹੈ ਨਿਵੇਸ਼ ਹੋ ਰਿਹਾ ਅਤੇ ਨਵੀਆਂ ਚੀਜ਼ਾਂ ਦੀ ਸ਼ੁਰੂਆਤ ਵੀ ਹੋ ਰਹੀ ਹੈ। ਹੁਣ ਕੀ ਹੈ ਜਿਹੜੇ ਲੋਕ ਸ਼ੁਰੂਆਤ ਕਰਨ ਬਾਰੇ ਸੋਚ ਰਹੇ ਨੇ, ਇਹਦੇ 'ਚ ਮੇਨ ਚੀਜ਼ ਕਿਹੜੀ ਕਿਹੜੀ ਹੈ ਜਿਹਦੀ ਲੋੜ ਪੈਂਦੀ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਗ੍ਹਾ ਦੀ ਲੋੜ ਪੈਂਦੀ ਹੈ ਜਿੱਥੇ ਆਪਾਂ ਨੇ ਫਾਰਮ ਖੋਲ੍ਹਣਾ ਹੈ, ਉਹ ਉਹ ਕੀ ਆਪਾਂ ਨੇ ਫਾਰਮ 'ਤੇ ਰੱਖਣੇ ਨੇ, ਭਾਵੇਂ ਆਪਾਂ ਨੇ ਬਾਹਰ ਲੈ ਕੇ ਜਾਣੇ ਨੇ, ਆਪਾਂ ਨੂੰ ਜਗ੍ਹਾ ਦੀ ਲੋੜ ਪੈਂਦੀ ਓ ਪੈਂਦੀ ਹੈ। ਫਿਰ ਜਾਂ ਉਹਨਾਂ ਦੇ ਰਿਹਾਇਸ਼ ਵਾਸਤੇ ਆਪਾਂ ਨੂੰ ਕੀ ਹੈ ਸਟਰਕਚਰ ਚਾਹੀਦਾ, ਸ਼ੈੱਡ ਚਾਹੀਦਾ। ਅਤੇ ਉਸ ਤੋਂ ਅਗਲਾ ਪੁਆਇੰਟ ਹੈ ਜੀ ਆਪਾਂ ਨੂੰ ਚੰਗੀ ਨਸਲ ਹੋਵੇ ਆਪਣੇ ਕੋਲ। ਜਦੋਂ ਚੰਗੀ ਨਸਲ 'ਤੇ ਕੰਮ ਕਰਾਂਗੇ, ਭਾਵੇਂ ਆਪਾਂ ਮੀਟ ਦੇ ਤੌਰ 'ਤੇ ਕੰਮ ਕਰੀਏ, ਨਸਲ ਦੇ ਤੌਰ 'ਤੇ ਕੰਮ ਕਰੀਏ, ਆਪਾਂ ਨੂੰ ਕਮਾਈ ਹੋਣੀ ਓ ਹੋਣੀ ਹੈ ਇਹਦੇ ਵਿੱਚ। ਇਸ ਦੇ ਵਿੱਚ ਫਿਰ ਸਾਂਭ ਸੰਭਾਲ ਆ ਜਾਂਦੀ ਹੈ। ਜੇਕਰ ਆਪਾਂ ਨੇ ਨਸਲ ਵੀ ਚੋਣ ਕਰ ਲਈ, ਸਹੀ ਉਹਨਾਂ ਵਾਸਤੇ ਹਰਾ ਚਾਰਾ ਹੋਣਾ ਚਾਹੀਦਾ, ਸਹੀ ਉਹਨਾਂ ਵਾਸਤੇ ਪੌਸ਼ਟਿਕ ਖੁਰਾਕ ਹੋਣੀ ਚਾਹੀਦੀ ਹੈ, ਸੁੱਕੀ ਜਗ੍ਹਾ ਹੋਣੀ ਚਾਹੀਦੀ ਹੈ ਅਤੇ ਕੀ ਹੈ ਚੰਗਾ ਪਾਣੀ ਹੋਣਾ ਚਾਹੀਦਾ। ਤਾਂ ਇੱਦਾਂ ਕਰਕੇ ਕੀ ਇੱਕ ਬੰਦਾ ਸ਼ੁਰੂਆਤ ਕਰ ਸਕਦਾ। ਆਪਾਂ ਨੂੰ ਵਿਕਰੀ ਦੇ ਵੀ ਬਹੁਤ ਮਹੱਤਵਪੂਰਨ ਮੰਨ ਲਓ ਕਿ ਮੌਕੇ ਮਿਲਦੇ ਨੇ, ਜਿਵੇਂ ਆਪਾਂ ਇਹਨੂੰ ਔਨਲਾਈਨ ਮਾਰਕੀਟਿੰਗ ਕਰ ਸਕਦੇ ਹਾਂ। ਜਿਹੜੀ ਨਵੀਂ ਟੈਕਨੋਲੋਜੀ ਹੈ ਉਹਦੀ ਵਰਤੋਂ ਕਰੋ, ਕੀ ਆਪਾਂ ਨੂੰ ਨਵੇਂ ਮੌਕੇ ਮਿਲ ਸਕਦੇ ਨੇ ਜਿਨ੍ਹਾਂ ਦੇ ਨਾਲ ਆਪਾਂ ਟਾਈ ਅਪ ਕਰ ਸਕਦੇ ਹਾਂ, ਵੱਡੀਆਂ ਕੰਪਨੀਆਂ ਦੇ ਨਾਲ ਟਾਈ ਅਪ ਆਪਾਂ ਕਰ ਸਕਦੇ ਹਾਂ, ਜਿਹੜੇ ਵੱਡੇ ਟਰੇਡਿੰਗ ਵਾਲੇ ਨੇ ਆਪਾਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹਾਂ। ਆਪਾਂ ਇਸ ਨੂੰ ਕੀ ਹੈ ਆਪਾਂ ਮੰਡੀਆਂ ਦੇ ਵਿੱਚ ਵੇਚ ਸਕਦੇ ਹਾਂ। ਕਿ ਹੁਣ ਕੀ ਹੈ ਬਹੁਤ ਜ਼ਿਆਦਾ ਸੌਖਾ ਹੈਗਾ ਕਿ ਇਹ ਪਹਿਲਾਂ ਦੇ ਮੁਕਾਬਲੇ। ਇਹਨਾਂ ਦੇ ਵਿੱਚ ਜਿਵੇਂ ਜਿਵੇਂ ਚੁਣੌਤੀਆਂ ਆਉਂਦੀਆਂ ਨੇ ਉਵੇਂ ਉਵੇਂ ਬੰਦਾ ਹੰਢਦਾ ਜਾਂਦਾ, ਉਹ ਚੀਜ਼ ਨੂੰ ਸਿੱਖਦਾ ਜਾਂਦਾ। ਸਭ ਤੋਂ ਵੱਡੀਆਂ ਚੁਣੌਤੀ ਇਹਦੇ 'ਚ ਕੀ ਨੇ? ਸਭ ਤੋਂ ਪਹਿਲਾਂ ਤਾਂ ਮੌਸਮ ਦੀ ਚੁਣੌਤੀ ਹੈ, ਜਿਵੇਂ ਮੰਨ ਲਓ ਸਰਦੀ ਹੋ ਗਈ, ਗਰਮੀ ਹੋ ਗਈ। ਫਿਰ ਕੀ ਹੈ ਵੈਕਸੀਨ ਹੈ। ਜਦੋਂ ਕੋਈ ਵੀ ਡਿਸੀਜ਼ ਆਉਂਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਆਪਾਂ ਉਸ ਉਸ ਨੂੰ ਰੋਕ ਸਕਦੇ ਹਾਂ ਵੈਕਸੀਨ ਕਰਕੇ। ਜਿਵੇਂ ਮਾਰਕੀਟਿੰਗ ਦੀਆਂ ਮੁਸ਼ਕਲਾਂ ਨੇ ਉਹ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ, ਆਪਾਂ ਉਹਦਾ ਮਤਲਬ ਕਿਵੇਂ ਹੱਲ ਕਰ ਸਕਦੇ ਹਾਂ। ਹੋਰ ਇਹਦੇ 'ਚ ਕੋਈ ਵੱਡੀ ਔਖ ਨਹੀਂ ਹੈਗੀ, ਕਿਉਂਕਿ ਬੰਦੇ 'ਤੇ ਡਿਪੈਂਡ ਕਰਦਾ ਕਿ ਉਹਨੂੰ ਕਿੱਥੋਂ ਲਿਜਾ ਸਕਦਾ। ਇਹ ਇੱਕ ਤੋਂ ਲੈ ਕੇ ਇਹਨੂੰ ਹਜ਼ਾਰਾਂ ਤੱਕ ਵੀ ਆਪਾਂ ਲੈ ਕੇ ਜਾ ਸਕਦੇ ਹਾਂ ਇਸ ਕੰਮ ਨੂੰ।
ਇਹਨਾਂ ਗੱਲਾਂ ਦੇ ਵਿੱਚੋਂ ਤੁਹਾਨੂੰ ਕਿਹੜੀਆਂ ਉਹ ਚੀਜ਼ਾਂ ਲੱਗੀਆਂ ਜਿਹੜੀਆਂ ਔਖੀਆਂ ਨੇ, ਜਾਂ ਉਹ ਮਤਲਬ ਕਿਹੜੇ ਹੱਲ ਨੇ ਜਿਹੜੇ ਤੁਸੀਂ ਸੋਚ ਸਕਦੇ ਹੋ, ਸਾਨੂੰ ਕਮੈਂਟ ਕਰਕੇ ਕੀ ਹੈ ਮਤਲਬ ਲਾਜ਼ਮੀ ਦੱਸੋ। ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਕਿ ਤੁਹਾਡੇ ਵਾਸਤੇ ਅਸੀਂ ਹੋਰ ਮਹੱਤਵਪੂਰਨ ਜਾਣਕਾਰੀ ਲੈ ਕੇ ਆਉਂਦੇ ਰਹੀਏ। ਅਗਲੀ ਵਾਰ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।